ਹਾਂਜੀ, welcome ਸਾਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਵਲੌਗ ਕੀਤਾ ਰਾਤ ਨੂੰ ਸਟਾਰਟ, ਕਿਉਂਕਿ ਆਪਾਂ ਨੂੰ ਨਾ ਪਟਾਸ ਮਿਲ ਗਈ ਸੀਗੀ ਕਿਤੋਂ ਤੇ ਉਹ ਚਲਾ ਕੇ ਦੇਖਣੀ ਆ। ਰਲਾ ਅਸੀਂ ਲਈ ਪਾ ਉਹਦੇ ਵਿੱਚ। ਪਹਿਲਾਂ ਚਮਚਾ ਬਣਾਈਏ ਮਾੜਾ ਜਿਹਾ ਸੈੱਟ ਕਰਕੇ। ਆਹ ਫੜ ਫੋਨ ਤੂੰ, ਪਹਿਲਾਂ ਚਮਚੇ ਤੇ ਕਲਾਕਾਰੀ ਕਰੀਏ। ਚਮਚਾ ਇੱਕ ਘਰੋਂ ਖਰਾਬ ਕੀਤਾ,
ਇੱਕ ਮਿੰਟ ਰੁਕ ਜਾ। ਇੱਕ
ਚਮਚੇ ਦਾ ਮਹੂਰਤ ਕਰਤਾ। ਵਧੀਆ ਚਮਚਾ ਸੀਗਾ। ਦੇਵ ਤੈਂ ਚਲਾਉਣੀ ਆ, ਸਰੀਰ ਨਾ ਤੇਰਾ ਨਾਲ ਉੱਡ ਜੇ।
ਲੈ ਚਲਾਈਆਂ ਹੋਈਆਂ।
ਇੰਨੀ ਪਾ ਦੇਵਾਂ
ਘੱਟ ਕਰ ਲਾ।
ਹੈ, ਇਹਦੀ ਬਾਹ ਬੈਕ ਚਲੇ ਜਾਣੀ ਆ।
ਘੱਟ।
ਕੱਲ ਤੋਂ ਜਦੋਂ ਲਗੜ ਆ ਗਈ ਗੈਂਗ, ਜਦੋਂ ਪਤਾ ਲੱਗ ਗਿਆ ਵੀ ਲਗੜ ਪਿੰਡ 'ਚ ਐਂਟਰ ਹੋ ਗਈ, ਜਦੋਂ ਹੀ
ਹਾਂ ਹਾਂ,
ਸਕੂਲੋਂ ਭੱਜ ਜਾਣਾ, ਸਕੂਲੋਂ ਭੱਜ ਜਾਣਾ।
ਪਤਾ ਲੱਗ ਗਿਆ ਪਿੰਡ 'ਚ ਐਂਟਰ ਹੋ ਗਈ, ਜਦੀ ਪੰਦਰਾਂ ਵੀਹ ਫੈਰ ਮਾਰ ਦਿਆ ਕਰੋ ਪਟਾ ਦੇ। ਜਦੋਂ ਹੀ ਲੱਗ ਗਿਆ ਪਤਾ ਵੀ ਆਹ ਮਨਸੂਰਾ ਦੇਖ, ਜਦੋਂ ਪਤਾ ਲੱਗ ਗਿਆ ਵੀ ਆਹ ਮਨਸੂਰਾ ਪਿੰਡ ਆ ਤੇ ਲਗੜ ਇਧਰੋਂ ਆ ਗਈ, ਜਦੀ ਪਟਾ ਤੇ ਪੰਜ ਸੱਤ ਫੈਰ ਮਾਰਨੇ ਆ, ਠੀਕ ਆ?
ਜਦੀ
ਮੈਂ ਦਸ ਮਾਰੂ ਨਜ਼ਾਰਾ ਲਾਊ।
ਵੀ ਨੇੜੇ ਤੇੜੇ ਨਾ ਰਵੇ। ਲਓ ਵੀ ਕਹਿੰਦੇ ਟੈਸਟ ਕਰਨ ਲੱਗੇ ਆ। ਉਹ ਪਰੇ ਨੂੰ ਜਾ ਕੇ ਕਰਾਈ, ਉਹ ਪਰੇ ਨੂੰ, ਉਹ ਪਰੇ ਨੂੰ ਹੋ ਜਾ। ਬਾ ਠੀਕ ਆ,
ਲੋ ਵੀ ਐਂ ਕਹਿੰਦੇ ਚਲਾ ਕੇ ਦੇਖ ਲਈ।
ਅਸਤਵਾਜੀਆਂ ਵੀ ਆ
ਆ ਮੂਹਰੇ ਹੀ ਰੱਖ ਲੈਣੇ ਕੱਲ ਨੂੰ। ਹੁਣ ਕੱਲ ਤੋਂ
ਜੋ ਅਸਤਵਾਜੀ ਕਦੋਂ ਚਲਾਉਣੀ ਆ?
ਜਿਵੇਂ ਤੁਹਾਨੂੰ ਦੱਸਿਆ ਸੀ ਮਨਸੂਰਾ ਮਿੰਟ ਜਦੋਂ ਐਂਟਰ ਹੋ ਗਈ,
ਇਹ ਦੀਵਾਲੀ ਨੂੰ।
ਜਿਹਦੀ ਮੈਂ ਦਨਾਲੀ ਜੀ ਚੱਕ ਲਈ।
ਜਦੀ ਕੰਮ ਕਰਦੇ ਕਰੋ।
ਆਓ।
ਤੁਹਾਨੂੰ ਖੁੱਲੀ ਛੁੱਟੀ ਆ, ਤੁਹਾਨੂੰ ਮੈਂ ਐ ਨਹੀਂ ਕਹਿਣਾ ਯਾਰ ਬੱਸ ਕਰੋ ਜਾਂ ਐ ਕਰੋ।
ਹਾਂ, ਇਹ ਪਟਾਸ ਮੁੱਕ ਜਾਵੇ।
ਪਟਾਸ ਇੱਕ ਦਿਨ ਚ ਹੀ ਮੁਕਾ ਦੇਣੀ ਆ।
ਚਾਹੇ ਪਟਾਸ ਮੁੱਕ ਜੇ, ਪਟਾਸ ਹੁਣ ਆਪਾਂ ਨੂੰ ਪਤਾ ਕਿੱਥੋਂ ਮਿਲਣੀ ਹੈ, ਕੀ ਹਿਸਾਬ ਕਿਤਾਬ ਆ, ਆਪਾਂ ਜਦੀ ਹੋਰ ਲਿਆਉਣੇ ਆ। ਬਸ ਤੁਹਾਨੂੰ ਬਾ ਐ ਆ ਵੀ ਫਿਰ ਬਸ ਇਹਦੇ ਵਿੱਚ ਚਿੱਟੀ ਪਾ ਚਿੱਟੀ ਪਾ ਕੇ ਦੇਖਾਂਗੇ, ਆਪਣੇ ਵਾਲੀ ਪੀਲੀ ਆ।
ਇਹਦਾ ਇਹਦਾ ਕੀ ਹੈ ਪਟਾਸ ਦਾ ਫਿਰ? ਇਹਦੀ ਚਿੱਟੀ ਪਾ ਕੇ ਦੇਖਾਂਗੇ।
ਬਸ ਮੇਨ ਕਹਾਣੀ ਮੇਨ ਕਹਾਣੀ ਲਗੜ ਪਿੰਡ 'ਚ ਨਹੀਂ ਖੜਨੀ ਚਾਹੀਦੀ। ਆ ਚੱਕ ਲੋ ਕੱਪ, ਆਪਾਂ ਇੱਥੇ ਹੀ ਭੁੱਲ ਗਏ। ਬਾਕੀ ਤੁਹਾਨੂੰ ਮਿਲਦੇ ਆਂ ਬਾਈ ਸਵੇਰੇ, ਸਵੇਰੇ ਬੱਚੇ ਬੁੱਚੇ ਉਡਾਵਾਂਗੇ। ਬਈ ਸਵੇਰ ਹੋ ਗਈ, ਇੱਥੇ ਹੀ ਤੁਹਾਨੂੰ ਰਾਤ ਪਟਾਸ ਲਾ ਕੇ ਦਿਖਾਉਂਦੇ ਸੀਗੇ। ਇੱਕ ਕਬੂਤਰੀ ਬੰਨਤੀ ਗਜਾਉਣ ਵਾਲੀ, ਸਾਢੇ ਸੱਤ ਦਾ ਟਾਈਮ ਹੋ ਗਿਆ। ਬਾਕੀ ਮੈਂ ਬੱਚੇ ਲੈ ਕੇ ਆਇਆ ਵਾਂ, ਜਿਹੜੇ ਡਾਉਣੇ ਆ ਉਹ ਲੈ ਆਂਦੇ, ਅੱਧੇ ਕਢਾਵਾਂਗੇ, ਛਤਰੀ ਤੇ ਬਿਠਾ ਦਿੰਦੇ ਕਿਨਾਂ ਦਾ। ਉਹ ਡੋਲੀ ਤੇ ਜਾਈ ਜਾਂਦਾ, ਇੱਧਰ ਆ ਛਤਰੀ। ਚੱਲ ਕੋਈ ਨੀ, ਇੱਧਰ ਬਹਿ ਜਾ। ਇਹ ਛੋਟੇ ਬੱਚੇ ਹੀ ਲੈ ਕੇ ਆਇਆ ਅੱਜ ਮੈਂ ਬਾਅਦ ਵਾਲੇ, ਤੇ ਜੇ ਮੂਡ ਬਣਿਆ ਤਾਂ ਪਹਿਲਾਂ ਵਾਲੇ ਡਾ ਕੇ ਫਟਾਫਟ ਲਾ ਲਾਂਗੇ। ਛਤਰੀਆਂ ਦਾ ਮੰਨ ਲੈਂਦੇ ਆਂ ਤਾਂ। ਇਹਦੇ ਵਿੱਚ ਵੀ ਮੈਂ ਇੱਕ ਸ਼ਾਹ ਇੱਕ ਛਤਰੀ ਤੇ ਬੰਨਣ ਨੂੰ ਲੈ ਕੇ ਆਇਆ, ਉਹਨੂੰ ਬਾਅਦ ਚ ਬੰਨ੍ਹਦੇ ਆ, ਕਿਹਨਾਂ ਬੱਚੇ ਛੱਡ ਦਈਏ। ਇਹ ਆਪਾਂ ਡਾਉਣੇ ਆ ਅੱਜ ਬਸ। ਲਗੜ ਨੇ ਲਹੂ ਪੀ ਲਿਆ ਤਾਂ ਕਰਕੇ ਘਟਾ ਤੇ। ਚੱਕ ਇੱਕ ਛਤਰੀ ਵਾਲਾ ਰਹਿ ਗਿਆ, ਇੱਕ ਗਜਾਉਣ ਵਾਲਾ ਰਹਿ ਗਿਆ। ਇਹਨਾਂ ਨੂੰ ਮੈਂ ਛਤਰੀ ਤੇ ਬੰਨ੍ਹਦਾ ਕਰਾਂ, ਬਿਠਾ ਦੇ ਛਤਰੀਆਂ ਤੇ।
ਆਹ ਛਤਰੀ ਵਾਲਾ ਬੰਨਤਾ, ਉਹ ਗਜਾਉਣ ਵਾਲਾ ਬੰਨਤਾ ਤੇ ਇੱਧਰ ਕਬੂਤਰੀ ਗਜਾਉਣ ਵਾਲੀ ਬੰਨਤੀ। ਤੇ ਜਿਹੜੇ ਬੱਚੇ ਵੱਡੇ ਰਹਿ ਗਏ ਉਹ ਮੈਂ ਲੈ ਕੇ ਆਉਣਾ ਥੱਲੋਂ, ਉਹ ਆਪਾਂ ਇਹਦੇ ਵਿੱਚ ਛੱਡਦੇ ਆ। ਇਹਦੇ ਵਿੱਚ ਘੰਟਾ ਡੇਢ ਘੰਟਾ ਛੱਡ ਕੇ ਉਹਨਾਂ ਨੂੰ ਥੱਲੇ ਕਰ ਦਾਂਗੇ। ਹੁਣ ਜੇ ਜਿਵੇਂ ਇੱਕ ਤਾਂ ਦਿਨ ਛੱਡ ਕੇ ਡਾਲਿਆ ਕਰਾਂਗੇ, ਅੱਜ ਇਹਦੇ ਵਿੱਚ ਛੱਡ ਦਿੰਨੇ ਆ, ਕੱਲ੍ਹ ਨੂੰ ਡਾ ਕੇ ਟਾਈਮ ਨਾਲ ਲਾ ਕੇ ਉਵੇਂ ਕਰ ਲਾਂਗੇ, ਜਾਂ ਅੱਜ ਟਾਈਮ ਨਾਲ ਡਾ ਕੇ ਟਾਈਮ ਨਾਲ ਲਾ ਕੇ ਕੱਲ੍ਹ ਨੂੰ ਇਹ 'ਚ ਛੱਡ ਦਾਂਗੇ। ਕਿਹਨਾਂ ਬੱਚੇ ਉਹ ਵੀ ਲੈ ਕੇ ਆਉਣੇ ਆ ਤਾਂ ਮੈਂ। ਲਓ ਵੀ ਚੱਕ ਲਿਆ ਹਥਿਆਰ, ਦੋ ਤਾਂ ਹਥਿਆਰ ਚੱਕਣ ਤੋਂ ਪਹਿਲਾਂ ਹੀ ਤਿੰਨ ਉੱਡ ਗਏ ਤੇ ਇਹਨਾਂ ਦੇ ਵੀ ਲਾ ਦੀ ਡੰਡਾ ਮਾੜਾ। ਚਲੋ ਬਈ ਲੈ ਵੀ ਉੱਡ ਗਏ ਕਹਿੰਦੇ, ਇੱਕ ਬੈਠਾ ਵਾ ਸਾਹ ਵਾਲਾ ਗੁਲਾਬੀ ਡੰਡਿਆਂ ਦਾ, ਇਹ ਵੀ ਡਾ ਆਉਂਦੇ ਆ। ਬੱਚੇ ਉੱਡੀ ਜਾਂਦੇ ਆ, ਸੱਤ ਉੱਡਦੇ ਆ, ਇੱਕ ਬਹਿ ਗਿਆ ਮੇਰੇ ਹਿਸਾਬ ਨਾਲ, ਉਹ ਸਾਹਮਣੇ ਛਤਰੀਆਂ ਲੱਗੀਆਂ ਹੋਈਆਂ ਨੇ। ਹੁਣ ਆਪਾਂ ਜਾਣਾ ਸੀਗਾ ਜੋਧਾਂ ਤੇਲ ਲੈਣ, ਆਪਾਂ ਤੇਲ ਹੁਣੇ ਲਿਆਉਣਾ ਕਣਕ ਕੁਣਕ ਬੀਜਣ ਨੂੰ ਤੇ ਹੋਰ ਕੰਮਾਂ ਕਾਰਾਂ ਨੂੰ ਚਾਹੀਦਾ ਤੇਲ ਘਰੇ ਹੁਣ ਥੋੜਾ ਜਿਹਾ। ਹਾਂ ਬਈ ਇੱਕ ਇਹ ਬੜਾ ਭੌਂਕਦਾ, ਇਹ ਟੈਕੇ ਨਹੀਂ ਮਾਰਦਾ ਜੇ ਕੋਈ ਆ ਜਾਵੇ। ਐਂ ਕਰੀਏ ਰੈੱਡ ਹਾਰਸ ਸਟਾਰਟ, ਜਾਂ ਨੂੰ ਗਰਮ ਹੋ ਜੂ ਫਿਰ ਗੱਡੀ ਪਰੇ ਕਰ ਦਿੰਦੇ ਆ। ਚੱਲ ਵੀ ਝੋਟਿਆ ਹੋਇਆ ਸਟਾਰਟ। ਕਿਉਂ ਸੀਟੀ ਚੈੱਕ ਕਰੋ ਮਾੜੀ ਮਾੜੀ ਜਿਹੜੀ ਐ ਮਾਰਦਾ। ਹਾਂ ਵੀ ਦੇਵ ਤੂੰ ਨਾਲ ਹੀ ਰਹਿਣਾ ਹੈ। ਕੱਢਦੇ ਆ ਰੈੱਡ ਹਾਰਸ ਨੂੰ ਬਾਹਰ, ਮਾੜੀ ਬੈਟਰੀ ਵਾਲੀ ਉਹ ਚੱਕ ਦਈਏ। ਚੱਕ ਦੇ ਆ ਵੀ ਡਰਮ ਭਰਾਉਣ ਆ ਗਏ ਕਹਿੰਦੇ ਜੋਧਾ ਖੋਲ ਦੇ ਦੇ ਬਾਈ, ਪਤਾ ਕਿਵੇਂ ਖੋਲਣੇ ਆ? ਹਾਂ ਐਂ ਖੋਲਦੇ ਸਾਰੇ। ਲਓ ਵੀ ਦੇਵ ਕਹਿੰਦੇ ਤੇਲ ਪਵਾਈ ਜਾਂਦਾ। ਨਟ ਕਿਹੜਾ ਕਸਿਆ ਵਾ ਹੁਣ ਦਾ? ਜਿਆਦਾ ਟਾਈਟ ਤਾਂ ਨਹੀਂ ਕਰਤਾ ਵੀ ਖੁੱਲੇ ਨਾ ਮੁੜ ਕੇ?
ਨਾ ਨਾ, ਇੰਨਾ ਵੀ ਨਹੀਂ ਕਸਿਆ।
ਚੱਲ ਜਾਇਜ਼ ਇੰਨਾ ਕੁ ਤੇਰੇ ਤੇਰਾ ਮੈਨੂੰ ਪਤਾ ਤੂੰ ਕਿੰਨਾ ਕੁ ਇਹ ਚ ਰਹਿੰਦਾ ਹਲੇ।
ਹੂੰ, ਇਹ ਚ ਰਹਿੰਦਾ, ਇਹ ਚ ਭਰਦਾ।
ਬਸ ਠੀਕ ਆ, ਦੇਖ ਕੇ ਭਰਾਈ ਆਈ।
ਇਹ ਚ ਭਰ, ਇਹ ਚ ਭਰਿਆ ਹੋਇਆ।
ਇਹ ਚ ਵੀ ਪਵਾ ਲਿਆ ਵੀ ਘਰੇ ਆ ਕੇ ਘਾਲਣਾ ਨਹੀਂ ਲਾਉਣਾ ਪਊਗਾ।
ਇਹ ਚ ਇੰਨਾ ਹੋ ਗਿਆ।
ਇਹਦੇ ਵਿੱਚੋਂ ਜਾ ਕੇ ਆਪਾਂ ਜੌਂਡੀਅਰ ਚ ਪਾ ਲਾਂਗੇ, ਕਿਉਂਕਿ ਅੱਜ ਜੌਂਡੀਅਰ ਜਨਰੇਟਰ ਤੇ ਲੱਗਿਆ ਹੋਇਆ ਵਾ। ਇਹਦੇ ਇਹ ਜਨਰੇਟਰ ਤੇ ਚੱਲਣਾ ਨਹੀਂ ਸੀਗਾ, ਇਹਦਾ ਕਲੱਚ ਨਾ ਥੋੜਾ ਜਿਹਾ ਆਪਾਂ ਉੱਚਾ ਚਕਾਉਣਾ ਵਾ। ਇਹ ਨਿੱਦੀ ਹੁਣੀ ਇੱਥੇ ਪੰਪ ਤੇ ਹੀ ਮਿਲਿਆ ਸੀ, ਨਿੱਦੀ ਕਹਿੰਦਾ ਸਾਰਾ ਕਰ ਦਾਂਗੇ, ਨਾਲੇ ਇਹਦੀ ਲਾ ਦਾਂਗੇ ਛਤਰੀ, ਉਹਦਾ ਵੀ ਤੁਹਾਨੂੰ ਅੱਗੇ ਅੱਗੇ ਬਲੌਕ ਆਊਗਾ। ਨਿੱਦੀ ਕਹਿੰਦਾ ਬਸ ਛਤਰੀ ਨੂੰ ਮੈਂ ਰੰਗ ਰੂੰਗ ਕਰਦਾ, ਤੂੰ ਆ ਜੀ ਲੈ ਜੀ ਫਿਰ ਓਕੇ ਦੀ ਰਿਪੋਰਟ ਕਰ ਦਾਂਗੇ ਕਹਿੰਦਾ। ਉਹ ਆਈ ਜਾਂਦਾ ਤੇਲ ਲੈ, ਤੇਰਾ ਥੰਬਨੇਲ ਬਣਾਈਏ, ਐਂ ਕਰਦੇ ਡਰਮ ਨੂੰ। ਹੋਰ ਫਿਰ ਕੁਛ ਕਹਿਣਾ ਚਾਹੁੰਦਾ? ਅੱਜ ਲਗੜਾ ਜੇ ਆਈ ਫੇਰ ਕੀ ਕਰਨਾ
ਕੋਈ ਨਾ, ਪਟਾਕਾ ਵਜਾਵਾਂਗੇ, ਪਟਾਸ ਵਜਾਵਾਂਗੇ।
ਹੈ? ਪਟਾਸ ਵਜਾਏਗਾ ਜੇ ਲਗੜ ਆ ਗਈ?
ਮਸਾਲਾ ਵੀ ਆ, ਪਟਾਸ ਵੀ ਆ।
ਬਸ ਠੀਕ ਆ। ਤੇਲ ਭਰਾ ਲਿਆ ਆਪਾਂ, ਹੁਣ ਆਪਣਾ ਕਣਕ ਵਾਲਾ ਸੀਜ਼ਨ ਵਧੀਆ ਲੰਘ ਜਾਣਾ, ਝੋਨਾ ਵੱਢਿਆ ਜਾਊ, ਕਣਕ ਬੀਜੀ ਜਾਊ। ਚੱਕ ਲੈ ਚੱਲ ਕੇ ਕੀ ਦੇਖਣਾ ਹੁਣ ਆਪਾਂ? ਚੱਲ ਕੇ ਕਬੂਤਰ ਦੇਖੇ ਆ ਨਾ ਪਹਿਲਾਂ ਤਾਂ। ਛੇਤੀ ਛੇਤੀ ਘਰੇ ਪਹੁੰਚ। ਹੁਣ ਢੱਕਣ ਕਾਹਤਾ ਹੀ ਆ, ਇੱਕ ਵਾਰ ਦੇਖ ਹੀ ਲਵਾਂ ਤੇਰਾ ਢੱਕਣ ਕਸਿਆ ਇਹੋ ਜਿਹਾ ਹੀ ਹੁੰਦਾ,
ਹਾਂ, ਦਸ ਕਰ ਲਈ।
ਇੱਕ ਵਾਰ ਦੇਖ ਹੀ ਲਈਏ। ਹੋਰ ਤੇਲ 'ਚ ਪਾਣੀ ਪੈ ਜੇ।
ਕਸਤਾ ਉਹ ਕਸਤਾ ਮੁੰਡੇ ਨੇ ਵਧੀਆ ਕਸਿਆ ਹਨਾ। ਚਾਬੀ ਲਾ ਕੇ ਇੱਕ ਵਾਰ ਚੈੱਕ ਹੀ ਕਰ ਲਈਏ। ਘੋਲ ਕਾਹਨੂੰ ਕਰਨੀ ਆ ਮੁੜ ਕੇ, ਜਵਾਕਾਂ ਦਾ ਕੰਮ ਤਾਂ ਤੁਹਾਨੂੰ ਪਤਾ ਹੀ ਐ, ਇਹੋ ਜਿਹਾ ਹੀ ਹੁੰਦਾ। ਨਹੀਂ ਵਧੀਆ ਕਸਿਆ ਮੁੰਡੇ ਨੇ, ਨਾ ਵਾਲਾ ਟਾਇਟ ਨਾ ਵਾਲਾ ਢਿੱਲਾ। ਚੱਲਦੇ ਆ ਹੁਣ ਘਰੇ ਆ ਕੇ ਕਬੂਤਰ ਕਵਾਤਰ ਦੇਖੀਏ। ਰੈੱਡ ਹਾਰਸ ਦਾ ਵੀ ਹੁਣ ਛਤਰੀ ਵਾਲਾ ਕੰਮ ਹੋਊਗਾ। ਨਿੰਦੀ ਬਾਈ ਮਿਲਿਆ ਸੀ, ਕਹਿੰਦਾ ਛਤਰੀ ਲਾ ਕੇ ਦਿੰਨੇ ਆ ਤੇਰੇ ਵਾਲੇ ਤੇ।
ਬਸ ਬਾਬਾ ਮਿਹਰ ਕਰੇ।
ਲਓ ਵੀ ਘਰੇ ਆ ਕੇ ਕਹਿੰਦੇ ਬੱਚੇ ਉਹ ਆਪਣੇ ਉੱਡੀ ਜਾਂਦੇ ਆ ਤੇ ਇੱਧਰ ਮੋਰ ਪੱਪੀਆਂ ਆਣਾ ਬੱਚਿਆਂ ਦੀ ਕੇਅਰ ਕਰਦਾ ਹੋਇਆ। ਕੀ ਕੀ ਮਿਲਾ ਕੇ ਦੇ ਦਿੰਦੇ ਹੋ ਜੀ ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਮੂੰਗੀ ਆ, ਸਰੋਂ ਆ, ਕਣਕ।
ਮੂੰਗੀ ਸਰੋਂ ਕਣਕ ਕੇ ਬੱਚੇ ਆਪਾਂ ਹੱਥੀਂ ਕੀਤੇ ਹੋਏ ਆ, ਕੱਲ ਤੁਹਾਨੂੰ ਦੱਸਿਆ ਹੀ ਸੀਗਾ। ਤੇ ਇੱਧਰ ਇਹਨਾਂ ਨੇ ਸਰੋਂ ਛੱਡਤੀ, ਸ਼ਾਮ ਤੱਕ ਖਾ ਲੈਣਗੇ, ਚਲੋ ਬੱਚਿਆਂ ਵਾਲੇ ਆ। ਤੇ ਉਹ ਹਰੇ ਸਿਰ ਵਾਲਾ ਬੱਚਾ ਚੱਕ ਕੇ ਲੈ ਕੇ ਦੇਖਣਾ ਉਹਨੂੰ ਚੋਗਾ ਮਿਲਿਆ ਇੱਥੇ ਬਾਹਰ, ਜੇ ਨਹੀਂ ਮਿਲਿਆ ਤਾਂ ਫਿਰ ਇਹਨਾਂ ਨੂੰ ਵੀ ਹੱਥੀਂ ਹੀ ਕਰ ਲਾਂਗੇ। ਓਕੇ ਦੀ ਰਿਪੋਰਟ ਆ। ਬਾਕੀ ਬੱਚੇ ਹੁਣ ਲਾਉਣੇ ਆ, ਗਿਆਰਾਂ ਵੱਜਣ ਵਾਲੇ, ਗਿਆਰਾਂ ਵਜੇ ਤੋਂ ਬਾਅਦ ਲਗੜਾਉਣੀ ਸਟਾਰਟ ਹੋ ਜਾਂਦੀ ਆ। ਹੁਣ ਜਾ ਕੇ ਭੜਕਾ ਕੇ ਲਾਉਣਾ ਮੈਂ ਜਾ ਕੇ, ਚੈੱਕ ਕਰਾ ਦੇ ਮਾੜਾ ਜਿਹਾ। ਚੋਗਾ ਇਹਨੂੰ ਮਿਲ ਗਿਆ, ਇਹਨੂੰ ਵੀ ਚੋਗਾ ਮਿਲ ਗਿਆ। ਓਕੇ ਰਿਪੋਰਟ ਆ। ਇਹਨਾਂ ਨੂੰ ਸ਼ਾਮ ਨੂੰ ਦਵਾਂਗੇ ਛੋਲੇ ਕੱਲੇ, ਛੱਡ ਦੇ ਥੱਲੇ। ਓਕੇ ਦੀ ਰਿਪੋਰਟ ਆ। ਇਹਨਾਂ ਦੋਨਾਂ ਨੂੰ ਰਜਾ ਦੇ ਐਨ ਪੂਰਾ ਵਧੀਆ ਤਰੀਕੇ ਨਾਲ। ਉਸਤਾਦ ਜੀ ਠੀਕ ਹੈ ਜੀ, ਚਾਹ ਚੂ ਪੁੱਛ ਲਓ ਇਹਨੂੰ, ਲੱਤਾਂ ਬਾਹਾਂ ਘੋਲ ਦੋ ਇਹਦੀਆਂ ਹੈਂ।
ਤੂੰ ਹੀ ਦੋ।
ਬਾਕੀ ਆਹ ਜੋੜੇ ਦੇ ਆਪਾਂ ਅੰਡੇ ਚੇਂਜ ਕਰਾਂਗੇ ਅੱਜ।
ਤੂੰ ਹੀ ਦੋ ਵਧੀਆ।
ਤੂੰ ਹੀ ਦੱਸਦੀ ਆ ਇਹ ਲੱਠਾ ਪੂਰਾ ਕੈੜਾ। ਲਓ ਜੀ ਆ ਕੇ ਕੋਠੇ ਤੇ it's T time ਮੇਰੇ ਵੀਰੋ। ਆਹ ਕੁਛ ਕ ਬੱਚੇ ਬਹਿ ਗਏ, ਕਿੰਨੇ ਬਹਿ ਗਏ?
ਚਾਰ।
ਦੋ ਚਾਰ, ਬਾਕ ਚਾਰ ਹੀ ਉੱਡਦੇ ਆ ਹੁਣ। ਅੱਠ ਸੀਗੇ ਆਪਣੇ ਡਾਏ ਹੋਏ ਅੱਜ, ਥੋੜੇ ਹੀ ਡਾਏ ਸੀਗੇ। ਤੇ ਬੱਚਿਆਂ ਨੂੰ ਦੇਈ ਜਾਂਦਾ ਚੋਗਾ ਮੇਰੇ ਵੀਰੋ।
ਇੱਕ ਨੂੰ ਦੇਤਾ।
ਇੱਕ ਨੂੰ ਦੇ ਦਾਂ ਮੋਰ ਉਸਤਾਦ ਨੇ, ਮੋਰ ਪੱਪੀਆਂ ਨਾ ਕਹਿੰਦੇ ਆ ਮੁੰਡੇ ਨੂੰ, ਮੋਰ ਮੋਰ ਕਹਿਣ ਲਾ ਦੇਣਾ ਆਪਾਂ, ਮੋਰ ਮੋਰ ਕਹਿਣ ਲਾ ਦੇਣਾ ਮੇਰੇ ਵੀਰੋ। ਛੋਟਾ ਬੱਚਾ ਰਜਾ ਕੇ ਬਿਠਾਤਾ ਲਾਲ ਚੀਨੇ ਦਾ ਮੇਰੇ ਵੀਰੋ, ਇਹ ਵੀ ਸਿਰਾ ਕਰਾਊ। ਡੋਲੀ ਦਾ ਉੱਤੇ ਸਹਾਰਾ ਬਹੁਤ ਆ ਨਾ ਆਪਾਂ ਨੂੰ, ਇਹ ਚ ਤਾੜ ਲਈ ਉੱਡ ਗਏ ਹੋਏ। ਉਹ ਹੋ ਜਾਂਦਾ ਇੱਕ ਬੱਚਾ ਤਾਂ। ਆਪਦੀ ਆਪਦੀ ਚਾਹ ਤਾਂ ਲੈ ਆਏ ਸੀਗੇ, ਆਹ ਤਿੰਨ ਕੱਪ ਫੇਰ ਭਰ ਲਿਆ ਆ।
ਤੂੰ ਮੈਨੂੰ ਕਿਹਾ ਤਾਂ ਸੀਗਾ,
ਕੀ
ਨਹੀਂ ਨਹੀਂ ਓਏ,
ਤੂੰ ਮੈਨੂੰ ਕਿਹਾ ਨੀ ਚਾਹ ਲਿਆ ਦੀ।
ਲੈ ਚਾਹ ਤਾਂ ਲੈ ਆਂਦੀ ਅਸੀਂ,
ਲੈ ਹੁਣ ਪੀ ਓਏ।
ਦੋ ਕੱਪ ਕਬੂਤਰਾਂ ਨੂੰ ਦੇਣੇ ਆ ਚਾਹ ਦੇ।
ਚੱਲ ਯਾਰ ਪੀ ਲਾਂਗੇ, ਮਾਣ ਰੱਖ ਲਾਂਗੇ। ਚਾਹ ਤਾਂ ਤੈਨੂੰ ਪਤਾ ਹੀ ਆਪਾਂ ਚੱਕ ਹੀ ਲੈਨੇ ਆ। ਚੱਲ ਕੋਈ ਨੀ, ਦੋ ਦੋ ਕੱਪ ਇੱਕ ਜਣਾ ਪੀਊ ਹੁਣ। ਚੱਕ ਕਾਪੀ ਕੱਪ ਕਰਤੇ ਸਾਰੇ ਕੱਪ ਤਾਂ ਗੋਟੇ ਤੇ ਚੜ ਲਏ।
ਮੈਂ ਤਾਂ ਇੱਕ ਹੀ ਪੀਣਾ।
ਇੱਕ ਕਬੂਤਰੀ ਦੇ ਲਾਉਣ ਰੰਗਿਆ ਰੰਗ ਤੇ ਬੱਚਾ ਹੁੰਦੀ ਗਿੱਝਿਆ ਹੋਇਆ ਬਣੇ ਜੀ, ਫੁੱਲ ਵਧੀਆ ਉੱਡਿਆ ਜੀ ਇਹ। ਬਾਜੀ ਛੱਡਣੋਂ ਰਹਿ ਗਿਆ ਜੀ ਇਹ, ਬਦਾਮ ਬਦੂਮ ਚਾਰੇ ਹੋਏ ਸੀ ਇਹਨੂੰ। ਹੁਣ ਇਹਦੇ ਮਾੜਾ ਜਿਹਾ ਨਿਸ਼ਾਨੀ ਤੌਰ ਤੇ ਬਗਲ 'ਚ ਰੰਗ ਲਾ ਦਈਏ, ਇਹਨੂੰ ਕੱਢਾਂਗੇ ਕਿਸੇ ਦਿਨ। ਦੇ ਬਾਈ ਜੀ ਬਲੌਗ ਬਣਾਓ ਆਜੋ। ਦੇਵ ਉਸਤਾਦ ਸਾਡਾ ਚਾਹ ਪੀਂਦਾ ਹੋਇਆ, ਇਹ ਵੀ ਟੀਟੂ ਕੋਟ ਮੰਨ ਵਾਲਾ ਬਣਦਾ।
ਗੋਡਾ ਹਾਲੇ ਪੂਰਾ ਤੰਦਰੁਸਤ ਨਹੀਂ ਨਾਲੇ। ਬੋਲ ਵੀ ਕੋ ਦੱਸ ਵੀ ਬਾਈਆਂ ਨੂੰ। ਉਹ ਦੇਵ
ਹੂੰ
ਆਪਣੀ ਫੈਮਿਲੀ ਨੂੰ ਕੋਲ ਦੱਸ।
ਦੱਸ ਵੀ ਕੋ ਵੀ ਦੱਸ ਦੇ ਯਾਰ।
ਕੀ ਦੱਸਾਂ?
ਲੈ ਬੋਲਦਾ ਹੀ ਨਹੀਂ ਦੇ ਯਾਰ, ਬੋਲ ਕੋ, ਆਪਦੀ ਸ਼ਕਲ ਦਿਖਾ ਦੇ। ਚੱਲ ਕੈਮਰਾ ਘੁਮਾ ਲਾ।
ਨਾ।
ਇੰਨੀ ਕਿ ਨਿਸ਼ਾਨੀ ਲਾਉਣੀ ਸੀ।
ਤੇ ਹੁਣ ਇਹਨੂੰ ਕਿਸੇ ਦਿਨ, ਇਹਨੂੰ ਕੱਲ ਨੂੰ ਜਾਂ ਪਰਸੋਂ ਨੂੰ ਕੱਢਾਂਗੇ ਇਹਨੂੰ, ਜੇ ਚੱਤ ਮੰਨਿਆ ਤਾਂ ਅੱਜ ਸ਼ਾਮ ਨੂੰ ਕੱਢ ਲਾਂਗੇ, ਕਿਉਂਕਿ ਇਹ ਵਨ ਪੀਸ ਹੀ ਆਪਣੇ ਕੋਲ ਜੋੜੇ ਦਾ, ਤੇ ਤਾਂ ਧਿਆਨ ਨਾਲ ਕੱਢਾਂਗੇ ਇਹਨੂੰ ਆਪਾਂ।
ਪੁੱਠਾ ਫੜਿਆ ਮੇਰਾ ਫੋਨ।
ਇਧਰ ਗੰਨ ਲੋਡ ਕਰਨ ਲੱਗੇ ਆ, ਕਿੱਥੇ ਰਗੜ?
ਉਹ ਗਈ ਪਰੇ, ਉਹ ਗਈ, ਉਹ ਤੋਂ ਨਹੀਂ।
ਉਹ ਰਤਨਾ ਵੱਲ ਨੂੰ ਚਲੀ ਗਈ। ਬੱਚੇ ਆਪਣੇ ਹੀ ਸੀਗੇ ਉਹਦੇ ਥੱਲੇ ਚਾਰ, ਤੇ ਪਈ ਨਹੀਂ, ਜਾਣੀ ਕਿ ਭਜਾਉਣ ਜੇ ਲਾਤੇ ਕਬੂਤਰ ਇਹਨੇ। ਤਿਆਰ ਕਰ ਲੈ, ਚ ਪਾ ਕੇ ਰੱਖ, ਲੋਡ ਕਰਕੇ ਰੱਖ। ਪਿੰਡ 'ਚ ਲਗੜ ਗੇੜਾ ਕੱਢ ਗਈ ਇੱਧਰ, ਇਹਦੇ ਵਿੱਚ ਪਟਾਸ ਪਾ ਕੇ ਹੀ ਰੱਖ ਲਈ, ਤੇ ਦੇਵ ਨੇ ਉਧਰ ਆਤਿਸ਼ਬਾਜ਼ੀ ਵੀ ਖੜੀ ਕਰਤੀ। ਹੁਣ ਆਵੇ ਸੀ ਬੱਚੇ ਆਪਣੇ ਆ ਚਾਰ ਆ, ਬਾ ਲਾਉਣ ਲੱਗੇ ਆ ਅਸੀਂ। ਚੱਕ ਲਾ ਛਤਰੀ ਵਾਲਾ, ਉਹ ਛੋਟੀ ਛਤਰੀ ਤੇ ਬੰਨ ਲਾ, ਭੜਕਾਉਣੀ ਸੌਖੀ ਆ। ਬਾਂਸ ਪਾਲਾ ਵੱਡਾ, ਨਾਲੇ ਛੋਟਾ ਬੱਚਾ ਉਡਾਉਣਾ ਇੱਕ। ਇਹਦੇ ਗੇੜੇ ਜੇ ਕਢਾ ਕੇ ਤੇ ਇਹਨੂੰ ਵੀ ਨਾਲ ਹੀ ਲਾ ਕੇ ਤਾੜ ਦਾਂਗੇ। ਫੜੀ ਛਤਰੀ ਓਏ। ਆ ਆਪਾਂ ਰੱਤੇ ਬੱਚੇ ਦੇ ਗੇੜੇ ਕਢਾ ਦਈਏ ਮਾੜੇ ਜੇ। ਚੱਲ ਪੁੱਤ ਓਏ, ਕੱਢਿਆ ਗੇੜੇ ਚਾਰ ਕ ਤੂੰ ਵੀ। ਓਹੋ ਹੋ ਹੋ ਹੋ,
ਚੜ੍ਹਦੀ ਕਲਾ।
ਚੱਕ ਲੈ ਛਤਰੀ। ਕੱਢਿਆ ਕੱਢਿਆ ਗੇੜੇ ਚਾਰ ਤੂੰ ਵੀ, ਨਾ ਨਾ ਭੜਕਾਣਾ। ਆ ਬੱਚਾ ਡਾਤਾ ਕਹਿੰਦੇ, ਖੱਬੀ ਝਾਲਰ ਗੁਲਾਬੀ ਕੀਤੀ ਸੀ ਇਹਦੀ। ਮਾੜੇ ਚਾਰ ਕੁ ਗੇੜੇ ਕੱਢ ਕੇ ਬਹਿ ਜਾਊਗਾ। ਲਓ ਵੀ ਕਹਿੰਦੇ ਇੱਕ ਬੱਚਾ ਬਹਿ ਗਿਆ ਆ ਕੇ, ਬੈਠ ਘੰਡ ਕਾਂਤ ਵਾਲਾ, ਬਾਕੀ ਬੱਚੇ ਵੀ ਆ ਗਏ। ਅੱਜ ਆਪਾਂ ਪੂਰੇ ਸੇਫ ਹੈਂਡ ਰਹੇ ਆ। ਅੱਠ ਬੱਚੇ ਉਡਾਏ ਸੀ, ਚਾਰ ਪਹਿਲਾਂ ਬਹਿ ਗਏ, ਚਾਰ ਹੁਣ ਬਹਿ ਚੱਲੇ। ਅੱਜ ਨਹੀਂ ਲਗੜਨ ਦਿੱਤਾ ਕੋਈ ਵੀ ਬੱਚਾ। ਆ ਝੱਲ ਰਾਣਾ ਰਹਿ ਗਿਆ ਇੱਕ, ਹੋਰ ਕਿਹੜਾ ਰਹਿ ਗਿਆ?
ਅੱਜ ਆਪਾਂ ਨੂੰ
ਇੱਕ ਹੀ ਰਹਿ ਗਿਆ ਵਾ। ਨਹੀਂ ਨਹੀਂ ਨਹੀਂ, ਝੱਲ ਰਾਣਾ ਤੇ ਆਹ ਘੰਡ ਬੈਠ ਕਾਂਤ ਵਾਲਾ ਉਹਦਾ ਭਾਈ ਰਹਿ ਗਿਆ ਜਿਹੜਾ ਪਹਿਲਾਂ ਇੱਕ ਬਹਿ ਗਿਆ। ਦੋ ਬਹਿ ਗਏ, ਮਤਲਬ ਦੋ ਰਹਿ ਗਏ ਬਸ।
ਅੱਜ ਆਪਾਂ ਸੇਫ ਆ ਪੂਰੇ।
ਅੱਜ ਆਪਾਂ ਸੇਫ ਬੱਚੇ ਉਡਾਏ ਆ ਪੂਰੇ। ਹੁਣ ਭਾਵੇਂ ਲਗੜ ਆਉਣ ਆ ਜਾਵੇ ਚਾਹੇ ਨਾ ਆ ਜਾਵੇ। ਹੁਣ ਪਟਾਕਾ ਉਹ ਚ ਪਾਇਆ ਹੋਇਆ, ਇੱਕ ਫੂਕਾ ਚਲਾਉਣਾ ਪੈਣਾ ਸਾਨੂੰ, ਕਿਉਂਕਿ ਹੁਣ ਬੱਚੇ ਤਾਂ ਬਹਿ ਹੀ ਗਏ ਉਹ।
ਸਵਾਦ ਲੈਣ ਨੂੰ।
ਬਾਕੀ ਲਗੜ ਓਏ ਲੈ ਵੀ ਕਹਿੰਦੇ ਕਿੰਨੇ ਦੋ ਬੱਚੇ ਬਹਿ ਗਏ।
ਲੋਕੀ ਦਾ ਕੀ ਮਿਲਦਾ ਤੈਨੂੰ?
ਦੇਵ ਸਤਲੋ ਛਤਰੀ ਫੜ, ਕੈਮਰਾਮੈਨ ਛਤਰੀ ਫੜ, ਥੱਲੇ ਨੂੰ ਕਰ ਮਾੜੀ, ਦੋਨੇ ਇਕੱਠੇ ਹੀ ਫੜ ਲੈਣਾ।
ਦੋ ਬਈ।
ਐਂ ਕਿਵੇਂ ਉੱਡਦੇ, ਐਂ ਕਿਵੇਂ ਉੱਡਦੇ ਆ?
ਏ
ਤੂੰ ਇਸ ਨਾ ਕਢਾ ਲਈ। ਆਹ ਬੱਚਾ ਸਾਨੂੰ ਬਾਹਲਾ ਪਿਆਰਾ।
ਲੋ ਵੀ ਐਂ ਕਹਿੰਦੇ ਇੱਕ ਰਹਿ ਗਿਆ ਬੱਚਾ।
ਮੈਂ ਵੀ ਲਾ ਕੇ ਤੇ ਚੱਲੀਏ ਥੱਲੇ ਟਾਈਮ ਨਾਲ। ਆਜਾ।
ਆ ਫਿਰਦਾ।
ਦੇਖ ਆਉਂਦਾ ਛਤਰੀ ਨੂੰ ਘੁੰਮਦਾ, ਦੇਖ ਦੇਖ ਛਤਰੀ ਨੂੰ ਘੁੰਮਦਾ। ਤੂੰ ਭਰਾਵਾ ਥੱਲੇ ਬਹਿ ਛੋਟਿਆ।
ਕਿੱਥੇ ਆ?
ਕਿੱਧਰ ਗਿਆ? ਆ ਆ ਗਿਆ।
ਆ ਗਿਆ, ਆ ਗਿਆ, ਆ ਗਿਆ, ਆ ਗਿਆ। ਆ ਜਾ, ਆ ਜਾ, ਆ ਜਾ, ਆ ਜਾ।
ਲੋ ਵੀ ਐਂ ਕਹਿੰਦੇ ਬਿਠਾ ਲਿਆ ਬੱਚਾ, ਹੁਣ ਤਾੜਨ ਲੱਗੇ ਪਏ ਨੇ। ਉਹ ਬਹਿ ਗਿਆ।
ਆ ਜਾ, ਆ ਜਾ ਪੁੱਤ, ਇੱਧਰ ਨਹੀਂ ਬਹਿਣਾ, ਛਤਰੀ ਤੇ ਬੈਠ।
ਮਾੜੀ ਆਦਤ ਨਹੀਂ ਪਾਉਣੀ। ਲੋ।
ਲੈ, ਹੁਣ ਸਹੀ ਢੰਗ ਨਾਲ ਬੈਠਾ ਨਾ।
ਪਹਿਲਾਂ ਸਹੀ ਢੰਗ ਨਾਲ।
ਪਹਿਲਾਂ ਤਿਲਕ ਜਾਂਦਾ ਸੀ ਵਿਚਾਰਾ। ਚੱਲ ਓਏ, ਚੱਲ ਖਾਨੇ 'ਚ ਬਾਕੀਆਂ ਕੋਲੇ। ਯਾਰ ਇਹਨੂੰ ਵੀ ਖੋਲ ਲੋ, ਕਰ ਦੋ ਛਤਰੀਆਂ ਛਤਰੀਆਂ ਅੰਦਰ।
ਇਹ ਵੀ ਵਿਚਾਰਾ, ਇਹਦੇ ਵੀ ਵਿਚਾਰੇ ਦੀ ਵਾਲੀ ਹੰਦੀ ਹੈ।
ਚੱਲੀਏ ਥੱਲੇ ਹੁਣ।
ਆਹ ਬੱਚਾ ਇੱਥੇ ਬੈਠਾ ਅੱਜ ਭੂਰਾ ਜਾਣ ਵਾਲਾ। ਕਬੂਤਰ ਕਬਾਤਰ ਲਾ ਕੇ ਸਾਰਾ ਕੁਝ ਵਿਹਲੇ ਹੋ ਕੇ ਇੱਧਰ ਫਾਰਮ ਦਾ ਤੁਹਾਨੂੰ ਪਤਾ ਕੰਮ ਚੱਲੀ ਜਾਂਦਾ। ਫੱਟੇ ਲੈ ਕੇ ਆਏ ਆ ਅੱਜ, ਬੀਮ ਜਿਹਾ ਪਾਉਣਾ ਵਾ ਥੱਲੇ। ਉਹ ਦੇਖੋ ਸਰੀਏ ਬੰਨੇ ਗਏ, ਇਹਨਾਂ ਲਈ ਫੱਟੇ ਚਾਹੀਦੇ ਸੀਗੇ, ਆਪਾਂ ਚੱਕ ਲਿਆਏ। ਸਕੰਜਾ ਲਾ ਦੇਣਾ ਆਪਾਂ, ਟਰੈਕਟਰ ਖੜਾਉਣਾ ਦੂਏ ਘਰੇ, ਸ਼ਾਮ ਨੂੰ ਇਹਦਾ ਕੰਮ ਹੋਇਆ ਤਾਂ ਕੱਢ ਲਾਂਗੇ।